ਨੋਟਬੰਦੀ ਦਾ ਅਸਰ ਪੰਜਾਬ ਦੇ ਪਿੰਡਾਂ ਤੇ ਕੀ ਹੈ, ਇਹ ਜਾਣਨ ਦੇ ਲਈ ਅਸੀਂ ਚੰਡੀਗੜ੍ਹ ਤੋਂ ਦੂਰ ਵਡਾਲੀ ਆਲਾ ਸਿੰਘ ਪਿੰਡ 'ਚ ਪਹੁੰਚੇ ਹਾਂ, ਜੋ ਸਰਹੰਦ ਦੇ ਨਜ਼ਦੀਕ ਆ। ਅਸੀਂ ਇੱਥੇ ਇੱਕ ਪਰਚੂਨ ਦੀ ਦੁਕਾਨ ਤੇ ਪਹੁੰਚੇ ਹਾਂ, ਜੋ ਫੂਲਾਂ ਦੇਵੀ ਤੇ ਉਹਨਾਂ ਦੇ ਬੇਟੇ ਸੌਰਵ ਕੁਮਾਰ ਚਲਾਉਂਦੇ ਨੇ। ਇਸ ਦੁਕਾਨ ਤੇ ਕੀ ਅਸਰ ਆ, ਕੀ ਰੂਰਲ ਇਕਨੋਮੀ ਤੇ ਅਸਰ ਆ, ਕਿਉਂਕਿ ਰੂਰਲ ਇਕਨੋਮੀ ਕੈਸ਼ ਨਾਲ ਚੱਲਦੀ ਹੈ, ਪਿੰਡਾਂ ਦੀ ਆਰਥਿਕਤਾ ਕੈਸ਼ ਨਾਲ ਚੱਲਦੀ ਹੈ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹਨਾਂ ਨੂੰ ਫਾਇਦਾ ਹੋਇਆ ਨੋਟਬੰਦੀ ਦਾ ਜਾਂ ਨੁਕਸਾਨ ਹੋਇਆ, ਕਿਸ ਤਰ੍ਹਾਂ ਦਾ ਇਹਨਾਂ ਦਾ ਜੀਵਨ ਚੱਲ ਰਿਹਾ ਅੱਜ ਕੱਲ੍ਹ। ਫੂਲਾਂ ਦੇਵੀ ਜੀ, ਤੁਹਾਡੀ ਸੇਲ ਵਧੀ ਹੈਗੀ ਨੋਟਬੰਦੀ ਤੋਂ ਬਾਅਦ ਜਾਂ ਘਟੀ ਹੈ?
ਘਟੀ ਹੈ, ਘਟੀ, ਇੱਕ ਹਜ਼ਾਰ ਰੁਪਇਆ ਘਟੀ ਹੈ। ਜਿੱਥੇ ਤਿੰਨ ਹੁੰਦੀ ਸੀ ਉੱਥੇ ਦੋ ਹੈ। ਜਿਹਦੇ ਕੋਲ ਪੈਸੇ ਮੰਗਦੇ ਆ, ਉਹ ਇਹੀ ਕਹਿੰਦਾ ਵੀ ਹੈ ਨਹੀਂ, ਕਿੱਥੋਂ ਦੇਈਏ ਅਸੀਂ। ਦੇਖੋ, ਨਾ ਤਾਂ ਬੰਦੇ ਨੂੰ ਕੁਝ ਕਹਿ ਸਕਦੇ ਆ ਤੇ ਨਾ ਹੀ ਜ਼ੋਰ ਚੱਲ ਸਕਦਾ। ਬਸ ਇਹੀ ਹੈ ਵੀ ਜੇ ਜਿਵੇਂ ਚੱਲਦੀ ਉਵੇਂ ਚਲਾਈ ਚੱਲੋ। ਜੇ ਅਗਲੇ ਨੇ ਦੇ ਤੇ ਤਾਂ ਵੀ ਠੀਕ ਹੈ, ਨਹੀਂ ਤੇ ਫਿਰ ਜੇ ਕਰਮਾਂ 'ਚ ਹੋਏ ਮਿਲ ਜਾਣਗੇ, ਨਹੀਂ ਤੇ ਨਾ ਸਹੀ। ਹੁਣ ਕਿਆ ਕਰ ਸਕਦੇ ਆ? ਉਹਦੇ ਕੋਲ ਤਾਂ ਵੀ ਹੁਣ ਲੈਣੇ ਖੜੀ ਪੁੱਛ ਲਓ ਤਾਂ ਕਹਿੰਦੀ ਹੈ ਨਹੀਂ, ਕਿੱਥੋਂ ਦੇਈਏ। ਜੇ ਮਿਲਣਗੇ ਤੁਹਾਨੂੰ ਦੇ ਦੇਵਾਂਗੇ, ਨਹੀਂ ਤੇ ਨਾ ਸਹੀ।
ਤੁਸੀਂ ਖਰੀਦੋ ਫਰੋਖਤ ਕਿਵੇਂ ਕਰਦੇ ਹੋ? ਮਤਲਬ ਤੁਸੀਂ ਸਮਾਨ ਵੀ ਲਾਉਣਾ ਹੁੰਦਾ?
ਦੇਖੋ, ਹੁਣ ਤੁਹਾਡੇ ਸਾਹਮਣੇ ਆ ਲੈ ਗਿਆ ਗਾਹਕ ਦਸ ਰੁਪਏ ਦਾ, ਵੀਹ ਰੁਪਏ ਦਾ, ਚਾਲੀ, ਜਿਹੜਾ ਪੰਜ ਸੱਤ ਸੌ, ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ ਹੁੰਦਾ ਹੈ, ਜਾ ਕੇ ਮੁੰਡਾ ਲੈ ਜਾਂਦਾ ਹੈ, ਸਮਾਨ ਛੋਟਾ ਛੋਟਾ ਲੈ ਆਉਂਦਾ, ਚਲੋ ਚੁਆਨੀ ਠਾਨੀ ਬਣਦੀ ਹੋਈ ਹੈ ਵਿੱਚੋਂ ਵੀ ਇਹੀ ਬਸ। ਹੋਰ ਇੰਨੀ ਇੱਥੇ ਇੰਨੀ ਕਿੰਨੀ ਕੁ ਕਮਾਈ ਹੈ? ਅੱਜ ਕੱਲ੍ਹ ਤਾਂ ਵੈਸੇ ਹੀ ਮਾਰਜਨ ਨਹੀਂ ਹੈਗਾ ਸਮਾਨ ਦੇ ਵਿੱਚ, ਬਹੁਤ ਘੱਟ ਮਾਰਜਨ ਹੈ।
ਮੋਦੀ ਦੇ ਕਈ ਸਮਰਥਕ ਕਹਿੰਦੇ ਨੇ ਕਿ ਜਾਣਬੁੱਝ ਕੇ ਵਿਰੋਧ ਕਰ ਰਹੇ ਨੇ ਲੋਕ, ਲੋਕਾਂ ਨੂੰ ਕੋਈ ਸਮੱਸਿਆ ਨਹੀਂ ਆ ਰਹੀ। ਤੁਸੀਂ ਕੀ ਕਹਿਣਾ ਚਾਹੋਗੇ?
ਵਿਰੋਧ ਦੀ ਕਿਸੇ ਨੂੰ ਚਾਹਨਾ ਨਹੀਂ ਹੈਗੀ ਵੀ ਕੋਈ ਕਿਸੇ ਦਾ ਵੀ ਵਿਰੋਧ ਕਰੇ, ਕਿਉਂਕਿ ਉਹ ਕਿਸੇ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੁੰਦੀ ਵੀ ਵਿਰੋਧ ਕਰੀਏ। ਵਿਰੋਧ ਤਾਂ ਇਹੀ ਵੀ ਥੋੜੀ ਗਰੀਬ ਬੰਦੇ ਨੂੰ ਦਿੱਕਤ ਆਉਂਦੀ ਹੈ, ਵੀ ਦਿੱਕਤਾਂ ਆਉਂਦੀਆਂ ਨੇ ਸਮਾਨ ਲਿਆਉਣ ਦੇ ਵਿੱਚ, ਹੋਰ ਕੋਈ ਨਹੀਂ।
ਪਿੰਡ ਦੀ ਆਰਥਿਕਤਾ ਵੀ, ਕਿਉਂਕਿ ਦੁਕਾਨਦਾਰੋਂ ਤੁਸੀਂ ਦੇਖਦੇ ਆ ਰਹੇ ਹੋਗੇ, ਪਿੰਡ ਦੀ ਆਰਥਿਕਤਾ ਤੇ ਟੋਟਲ ਕੀ ਅਸਰ ਪਿਆ ਗਿਆ ਇਸ ਗੱਲ ਦਾ?
ਬਸ ਪਿੰਡ ਨੂੰ ਹੁੰਦਾ ਹੀ ਬਸ ਜਿਹਦੇ ਕੋਲ ਪੁੱਛੋ ਉਹੀ ਇੱਕੋ ਗੱਲ ਕਹਿੰਦਾ ਵੀ ਪੈਸੇ ਦਾ, ਵੀ ਪੈਸੇ ਦੀ ਦਿੱਕਤ ਆ ਰਹੀ ਹੈ। ਜਿਹਨੂੰ ਵੀ ਪੁੱਛੋ ਬੈਂਕ ਚੋਂ ਲਾਈਨਾਂ ਲੱਗੀਆਂ ਹੋਈਆਂ ਨੇ, ਪੈਸੇ ਨਹੀਂ ਮਿਲ ਰਹੇ, ਦੋ ਹਜ਼ਾਰ ਦਿੰਦੇ ਨੇ, ਦੋ ਵੀ ਉਹਨਾਂ ਨੂੰ ਮਿਲੇਗਾ ਜਿਨ੍ਹਾਂ ਦਾ ਹੈਗਾ, ਜਿਨ੍ਹਾਂ ਦਾ ਹੈ ਹੀ ਨਹੀਂ ਉਹਨਾਂ ਨੂੰ ਮਿਲੇਗਾ ਵੀ ਕੀ? ਉਹਨਾਂ ਨੂੰ ਤਾਂ ਦਿੱਕਤ ਹੈਗੀ, ਜਿਨ੍ਹਾਂ ਨੂੰ ਮਿਲਣਾ ਹੀ, ਜਿਹਨਾਂ ਦਾ ਹੈ ਹੀ ਨਹੀਂ ਉਹਨਾਂ ਨੂੰ ਜ਼ਿਆਦਾ ਦਿੱਕਤ ਆਉਂਦੀ। ਜਿਨ੍ਹਾਂ ਨੇ ਤਾਜ਼ਾ ਕਰਕੇ ਖਾਣਾ ਤੇ ਉਹਨਾਂ ਨੂੰ ਬਹੁਤ ਔਖੀ ਹੁੰਦੀ ਹੈ। ਤਾਂ ਬਸ ਇਹੀ ਹੈ, ਹੋਰ ਕੀ ਹੈ, ਹੁਣ ਕਿਆ ਕਹਿ ਸਕਦੇ ਹਾਂ ਹੋਰ।
ਖਾਸ ਤੌਰ ਦੇ ਉੱਤੇ ਜਿਹੜੀ ਕਿਸ ਸੈਕਸ਼ਨ ਨੂੰ ਜ਼ਿਆਦਾ ਪ੍ਰੋਬਲਮ ਆ ਰਹੀ ਹੈ? ਪਿੰਡ 'ਚ ਵੀ ਅਮੀਰ ਗਰੀਬ ਦੋਵੇਂ ਸੈਕਸ਼ਨ ਹਰ ਥਾਂ ਦੇ ਉੱਤੇ ਹੁੰਦੇ ਨੇ, ਜ਼ਿਆਦਾ ਪ੍ਰੋਬਲਮ ਕਿੰਨਾ ਲੋਕਾਂ ਨੂੰ ਆ ਰਹੀ ਹੈਗੀ ਪਿੰਡ ਦੇ?
ਗਰੀਬਾਂ ਨੂੰ ਤਾਂ ਹੈ ਹੀ ਹੈ, ਕਿਉਂਕਿ ਗਰੀਬ ਤਾਂ ਪਹਿਲਾਂ ਹੀ ਗਰੀਬ ਨੇ, ਤੇ ਜੇ ਹੁਣ ਆਹ ਨੋਟਾਂ ਦੀ ਦਿੱਕਤ ਹੈ ਤਾਂ ਗਰੀਬ ਨੂੰ ਤੇ ਹੋਰ ਵੀ ਦਿੱਕਤ ਆਉਂਦੀ। ਉਹ ਬਿਲਕੁਲ ਹੀ ਗਰੀਬ ਹੈ, ਗਰੀਬ ਨੂੰ ਹੀ ਆਉਂਦੀ ਹੈ, ਅਮੀਰ ਨੂੰ ਨਹੀਂ ਆਉਂਦੀ ਇੰਨੀ ਦਿੱਕਤ। ਗਰੀਬ ਨੂੰ ਤਾਂ ਆਏਗੀ, ਅਮੀਰਾਂ ਦਾ ਤੇ ਜਿੰਨੇ ਹੁਣ ਇੰਨੇ ਇੰਨੇ ਪੈਸੇ ਪਏ ਨੇ ਬਾਹਰ ਕੱਢ ਕੱਢ ਕੇ ਰੱਖ ਰਹੇ, ਉਹਨਾਂ ਨੂੰ ਕੀ ਦਿੱਕਤ ਹੈ? ਜਿੰਨੇ ਉਹ ਕੱਢ ਰਹੇ ਨੇ ਕੁਛ ਨਾ ਕੁਛ ਤਾਂ ਉਹਨਾਂ ਨੂੰ ਮਿਲ ਜਾਣਗੇ। ਜਿਨ੍ਹਾਂ ਨੇ ਤਾਜ਼ੀ ਕਰਕੇ ਖਾਣੀ ਉਹਨਾਂ ਤਾਂ ਦਿੱਕਤ ਹੈ ਹੀ ਹੈ, ਉਹਨਾਂ ਦਾ ਬਹੁਤ ਮੁਸ਼ਕਲ ਹੈ।
ਪ੍ਰਧਾਨ ਮੰਤਰੀ ਮੋਦੀ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਮੋਦੀ ਨੂੰ ਕੀ ਕਹਿਣਾ, ਮੋਦੀ ਤੇ ਹੁਣ ਆਪਣੀ ਗੱਦੀ ਤੇ ਬੈਠੇ ਆ, ਬਾਕੀ ਜਨਤਾ ਹੁਣ ਕਿੱਥੇ ਜਾਏ? ਮੈਂ ਤਾਂ ਇਹੀ ਕਹਿੰਦੀ ਆ ਵੀ ਹੁਣ ਉਹਨਾਂ ਨੂੰ ਕੁਛ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ ਸੀ। ਕੁਛ ਗਰੀਬਾਂ ਲੋਕ ਤਾਂ ਦੇਖਦੇ ਜਿਹੜੇ ਰੋਜ਼ ਹੀ ਤਾਜ਼ੀ ਕਰਕੇ ਖਾਣੇ ਨਾਲ, ਹੁਣ ਘਰ ਘਰ ਜਾ ਕੇ ਉਹ ਕਿਹਦੀ ਕਿਹਦੀ ਖਬਰ ਲੈਣਗੇ? ਉਹ ਤਾਂ ਬੈਠੇ ਨੇ ਆਪਣੀ ਗੱਦੀ ਦੇ ਉੱਪਰ ਤੇ ਬਾਕੀ ਜਨਤਾ ਕਿੱਥੇ ਜਾਏਗੀ?
ਵੋਟਾਂ ਵਾਸਤੇ ਤਾਂ ਆ ਜਾਂਦੇ ਨੇ, ਕਹਿੰਦੇ ਨੇ ਵੋਟ ਪਾਓ, ਤਾਂ ਕੁਛ ਇਹ ਵੀ ਖਿਆਲ ਕਰਨਾ ਵੀ ਹੁਣ ਕੋਈ ਮਰ ਗਿਆ ਕਿ ਜਿੰਦਾ, ਕੋਈ ਡੁੱਬਿਆ ਕਿ ਤਰਿਆ, ਹੁਣ ਉਹਦਾ ਵੀ ਤਾਂ ਖਿਆਲ ਰੱਖਣਾ ਚਾਹੀਦਾ।
ਇੱਕ ਗੱਲ ਕਹੀ ਜਾ ਰਹੀ ਹੈ ਕਿ ਨੋਟਬੰਦੀ ਦਾ ਬਾਅਦ ਚੋਂ ਚੰਗਾ ਅਸਰ ਹੋ ਸਕਦਾ, ਤੁਹਾਨੂੰ ਲੱਗਦਾ ਹੈਗਾ ਕਿ ਉਹ ਚੰਗੇ ਅਸਰ ਲਈ ਤੁਹਾਨੂੰ ਚੁੱਪ ਰਹਿਣਾ?
ਜਦ ਅਸਰ ਹੋਏਗਾ ਦੇਖੀ ਜਾਏਗੀ। ਹਾਲ ਦੀ ਘੜੀ ਤਾਂ ਮੁਸ਼ਕਿਲ ਬੜੀ ਹੈ, ਹਾਲ ਦੀ ਘੜੀ ਤਾਂ ਬਹੁਤ ਮੁਸ਼ਕਿਲ। ਦੇਖੋ, ਜਿਨ੍ਹਾਂ ਨੇ ਘਪਲਾ ਕਰਿਆ ਉਹਨਾਂ ਨੂੰ ਮੁਸ਼ਕਿਲ ਹੈ, ਜਿਨ੍ਹਾਂ ਕੋਲ ਹੈ ਹੀ ਨਹੀਂ ਉਹਨਾਂ ਨੇ ਕੀ ਘਪਲਾ ਕਰਨਾ ਤੇ ਕੀ ਕਰਨਾ, ਉਹਨਾਂ ਨੂੰ ਤਾਂ ਦਿੱਕਤ ਹੈ ਹੀ ਹੈ।
ਪਰ ਕਹਿ ਰਹੇ ਕਿ ਛੇ ਮਹੀਨੇ ਅਜੇ ਹੋਰ ਲੱਗਣਗੇ, ਛੇ ਸੱਤ ਮਹੀਨੇ ਲੱਗਣਗੇ। ਤੁਹਾਨੂੰ ਲੱਗਦਾ ਛੇ ਸੱਤ ਮਹੀਨਿਆਂ 'ਚ ਤੁਹਾਡੀ ਦੁਕਾਨ ਤੇ ਹੋਰ ਜ਼ਿਆਦਾ ਵੱਡਾ ਅਸਰ ਹੋਊਗਾ?
ਦੇਖੋ ਹੁਣ ਟਾਈਮ ਦੱਸੇਗਾ ਹੁਣ, ਬਾਕੀ ਤਾਂ ਹੁਣ ਟਾਈਮ ਦੇ ਉੱਪਰ ਹੀ ਹੈ, ਹੁਣ ਦੀ ਘੜੀ ਤਾਂ ਆਹੀ ਕੁਛ ਹੋ ਰਿਹਾ ਦੇਖ ਰਹੇ ਹਾਂ। ਪਰ ਜਿਹੜਾ ਹੁਣ ਆਹ ਅਸਰ ਇਹੀ ਕੱਪਾ ਕਰ ਜਾਂਦਾ, ਇਹੀ ਹੁਣ ਖੱਪਾ ਹੋਇਆ ਵਾ ਤਾਂ ਔਖਾ ਭਰਦਾ ਨਾ, ਫਿਰ ਗਾਹਕ ਖਰਾਬ ਹੋ ਜਾਂਦਾ। ਕੋਈ ਸਾਨੂੰ ਨਹੀਂ ਦਿੰਦਾ, ਅਸੀਂ ਕਿਸੇ ਨੂੰ ਨਹੀਂ ਦਿੰਦੇ ਸੌਦਾ। ਹੁਣ ਅਸੀਂ ਵੀ ਤਾਂ ਤਾਂ ਹੀ ਦੇਵਾਂਗੇ ਜੇ ਸਾਨੂੰ ਕੋਈ ਪੈਸੇ ਦੇਗਾ, ਤਾਂ ਹੀ ਸਮਾਨ ਲਿਆਵਾਂਗੇ। ਜੇ ਸਾਡੇ ਕੋਲ ਪੈਸੇ ਨਹੀਂ, ਸਮਾਨ ਕਿੱਥੋਂ ਲਿਆਵਾਂਗੇ? ਜੇ ਕੋਈ ਦੇਗਾ ਤਾਂ ਹੀ ਲੈ ਕੇ ਆਉਂਗੇ ਨਾ।
ਫੂਲਾਂ ਦੇਵੀ ਦੇ ਬੇਟੇ ਸੌਰਵ ਕੁਮਾਰ ਵੀ ਸਾਡੇ ਨਾਲ ਨੇ। ਸੌਰਵ, ਯੰਗ ਜਨਰੇਸ਼ਨ ਤੇ ਖਾਸ ਤੌਰ ਤੇ ਤੁਸੀਂ ਨੌਜਵਾਨ ਹੋ, ਨੌਜਵਾਨਾਂ ਤੇ ਕੀ ਜ਼ਿਆਦਾ ਅਸਰ ਪੈ ਰਿਹਾ ਹੈਗਾ? ਨੌਜਵਾਨਾਂ ਦੀ ਖਰੀਦੋ ਫਰੋਖਤ ਘਟੀ ਹੈ ਕਿਉਂਕਿ ਕਾਫੀ ਖਰੀਦੋ ਫਰੋਖਤ ਕਰਦੇ ਨੇ ਉਹ ਵੀ।
ਬਹੁਤ ਜ਼ਿਆਦਾ ਅਸਰ ਹੈ ਜੀ।
ਇਹ ਤਾਂ ਸਾਰਿਆਂ ਨੂੰ ਹੀ ਔਖਾ।
ਯੰਗ ਜਨਰੇਸ਼ਨ ਦੇ ਖਰਚੇ ਬਹੁਤ ਹੈ, ਘੁੰਮਣਾ ਫਿਰਨਾ, ਸ਼ੋਪਿੰਗ ਕਰਨੀ ਵਗੈਰਾ ਵਗੈਰਾ। ਹੁਣ ਕੋਈ ਵੀ ਦਿਖਦਾ ਨਹੀਂ ਬਾਹਰ ਕੇ ਜਾਂਦਾ, ਬਹੁਤ ਲੋਕ ਪੈਸੇ ਤੰਗ ਹੈ। ਪੈਸੇ ਲੋਕਾਂ ਦੇ ਖਾਤੇ ਜਮ੍ਹਾਂ ਕਰਵਾ ਲਏ ਪਹਿਲਾਂ, ਹੁਣ ਕਢਾਉਣ ਲੱਗੇ ਦਿੱਕਤ ਆ ਰਹੀ ਹੈ ਬਹੁਤ। ਜੇ ਜਾਂਦੇ ਆ ਜਾਂ ਹਜ਼ਾਰ ਰੁਪਏ ਦੇ ਦਿਓ, ਬੈਂਕ ਵਾਲੇ ਕਹਿੰਦੇ ਆ ਦੋ ਹਜ਼ਾਰ ਲੈ ਜਾਓ, ਉਹ ਵੀ ਹਫ਼ਤਾ ਹਫ਼ਤਾ ਲਾਈਨ 'ਚ ਲਾ ਕੇ ਪੈਸੇ ਮਿਲਦੇ ਆ ਇੱਕ ਦਿਨ ਬਹੁਤ ਔਖੇ। ਕਦੇ ਦੋ ਹਜ਼ਾਰ ਦੇ ਤਾ, ਕਦੇ ਹਜ਼ਾਰ ਦੇ ਤਾ। ਜਿਹੜੇ ਅਮੀਰ ਲੋਕ ਆ ਉਹਨਾਂ ਵਾਸਤੇ ਕੋਈ ਦਿੱਕਤ ਨਹੀਂ ਹੈਗੀ, ਇਹ ਗਰੀਬ ਬੰਦੇ ਵਾਸਤੇ ਜ਼ਿਆਦਾ ਦਿੱਕਤ ਹੈ।
ਤਾਂ ਤੁਸੀਂ ਦੇਖ ਸਕਦੇ ਹੋ ਭਾਰਤ ਪਿੰਡਾਂ ਦਾ ਦੇਸ਼ ਆ, ਪਿੰਡਾਂ ਦੀ ਇਕਨੋਮੀ ਜ਼ਿਆਦਾ ਵੱਡੀ ਇਕਨੋਮੀ ਹੈ, ਪਿੰਡਾਂ ਦੇ 'ਚ ਜ਼ਿਆਦਾ ਲੋਕ ਰਹਿੰਦੇ ਨੇ, ਵੱਡੀ ਆਬਾਦੀ ਪਿੰਡਾਂ 'ਚ ਰਹਿੰਦੀ ਹੈ। ਤਾਂ ਪਿੰਡਾਂ 'ਚ ਨੋਟਬੰਦੀ ਦਾ ਜ਼ਿਆਦਾ ਅਸਰ ਦੇਖਣ ਨੂੰ ਮਿਲ ਰਿਹਾ ਹੈ। ਸ਼ਹਿਰਾਂ ਦੇ ਅੰਦਰ ਕੈਸ਼ਲੈਸ ਇਕਨੋਮੀ ਹੈ, ਸ਼ਹਿਰਾਂ 'ਚ ਏ ਟੀ ਐਮ ਚੱਲ ਜਾਂਦਾ, ਕਿਸੇ ਮਾਲ 'ਚ ਏ ਟੀ ਐਮ ਚੱਲ ਸਕਦਾ, ਕਿਸੇ ਪੈਟਰੋਲ ਪੰਪ 'ਤੇ ਏ ਟੀ ਐਮ ਚੱਲ ਸਕਦਾ, ਪਰ ਪਿੰਡਾਂ ਦੀ ਇਕਨੋਮੀ ਕੈਸ਼ 'ਤੇ ਚੱਲਦੀ ਹੈ। ਤੇ ਪਿੰਡਾਂ ਦੇ ਲੋਕ ਇਹ ਕਹਿ ਰਹੇ ਨੇ, ਇਸ ਪਰਚੂਨ ਦੀ ਦੁਕਾਨ ਨੂੰ ਚਲਾਉਣ ਵਾਲੇ ਇਹ ਕਹਿ ਰਹੇ ਨੇ ਕਿ ਵੱਡਾ ਨੁਕਸਾਨ ਇਹਦੇ ਨਾਲ ਹੋ ਰਿਹਾ, ਸੇਲ ਵੀ ਘਟੀ ਹੈ ਔਰ ਸਮੱਸਿਆਵਾਂ ਪਿੰਡ ਦੇ ਲੋਕਾਂ ਨੂੰ ਬਹੁਤ ਵੱਡੇ ਪੱਧਰ ਤੇ ਆ ਰਹੀਆਂ ਨੇ। ਖਾਸ ਤੌਰ ਤੇ ਜਿਹੜਾ ਗਰੀਬ ਵਰਗ ਆ ਪਿੰਡਾਂ 'ਚ, ਉਹਨੂੰ ਜ਼ਿਆਦਾ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਇਸ ਤਰ੍ਹਾਂ ਦੇ ਫੈਸਲੇ ਜਦੋਂ ਲਏ ਜਾਂਦੇ ਨੇ, ਘੱਟੋ ਘੱਟ ਉਹਨਾਂ ਲੋਕਾਂ ਨੂੰ ਜਿਹੜੇ ਫੈਸਲੇ ਲੈਂਦੇ ਨੇ ਉਹਨਾਂ ਨੂੰ ਸੋਚਣਾ ਚਾਹੀਦਾ। ਰਾਜਧਾਨੀਆਂ 'ਚ ਬਹਿ ਕੇ ਫੈਸਲੇ ਲਏ ਜਾਂਦੇ ਨੇ, ਪਿੰਡਾਂ ਨੂੰ ਕਈ ਵਾਰ ਧਿਆਨ 'ਚ ਨਹੀਂ ਰੱਖਿਆ ਜਾਂਦਾ। ਤਾਂ ਪਿੰਡਾਂ ਨੂੰ ਧਿਆਨ 'ਚ ਰੱਖ ਕੇ, ਪਿੰਡਾਂ ਦੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਧਿਆਨ 'ਚ ਰੱਖ ਕੇ ਇਹ ਫੈਸਲੇ ਲੈਣੇ ਚਾਹੀਦੇ ਨੇ ਤਾਂ ਕਿ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨਾ ਆਉਣ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਵਡਾਲੀ ਆਲਾ ਸਿੰਘ।